ਪਿੰਡ ਬੁੰਗਾ ਸਾਹਿਬ ਲਾਗੇ ਭਾਖੜਾ ਨਹਿਰ ਵਿੱਚ ਡੁੱਬੇ ਦੋ ਨੌਜਵਾਨ, ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਵਿੱਚ ਜੁਟੀ। ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਬੁੰਗਾ ਸਾਹਿਬ ਲਾਗੇ ਅੱਜ ਮਿਤੀ 26 ਅਪ੍ਰੈਲ ਦਿਨ ਸ਼ਨੀਵਾਰ ਨੂੰ ਸਵੇਰੇ 11:50 ਮਿੰਟ ਤੇ ਦੋ ਨੌਜਵਾਨ ਭਾਖੜਾ ਨਹਿਰ ਵਿੱਚ ਨਹਾਉਂਦੇ ਸਮੇਂ ਇੱਕ ਨੌਜਵਾਨ ਦਾ ਪੈਰ ਫਿਸਲਣ ਕਾਰਨ ਨਹਿਰ ਦੇ ਪਾਣੀ ਵਿੱਚ ਹੜ ਗਿਆ, ਜਿਸ ਨੂੰ ਦੂਸਰਾ ਨੌਜਵਾਨ ਬਚਾਉਣ ਲੱਗਾ ਅਤੇ ਇਸ ਦੌਰਾਨ ਦੋਵੇਂ ਨੌਜਵਾਨ ਪਾਣੀ ਵਿੱਚ ਡੁੱਬ ਗਏ। ਸੂਚਨਾ ਦਾ ਪਤਾ ਲੱਗਦਿਆਂ ਹੀ ਕੀਰਤਪੁਰ ਸਾਹਿਬ ਪੁਲਿਸ ਥਾਣੇ ਦੇ ਮੁਖੀ ਅਤੇ ਸਬ ਇੰਸਪੈਕਟਰ ਮੌਕੇ ਤੇ ਪਹੁੰਚ ਗਏ। ਇਸ ਮੌਕੇ ਪੁਲਿਸ ਥਾਣਾ ਕੀਰਤਪੁਰ ਸਾਹਿਬ ਦੇ ਮੁਖੀ ਜਤਨ ਕਪੂਰ ਨੇ ਦੱਸਿਆ ਕਿ ਉਹਨਾਂ ਨੂੰ ਉਕਤ ਨੌਜਵਾਨਾਂ ਸੰਬੰਧੀ ਪਤਾ ਲੱਗਾ ਸੀ, ਜਿਸ ਤੋਂ ਬਾਅਦ ਉਹਨਾਂ ਦੀ police party sub inspector Balbir Chand ਮੌਕੇ ਤੇ ਪਹੁੰਚੇ ਅਤੇ ਫਿਰ ਉਹ ਵੀ ਮੌਕੇ ਤੇ ਪਹੁੰਚ ਗਏ। ਉਹਨਾਂ ਦੱਸਿਆ ਕਿ ਗੋਤੇਖੋਰਾਂ ਦੀ ਮਦਦ ਨਾਲ ਦੋਵੇਂ ਨੌਜਵਾਨਾਂ ਦੀ ਭਾਲ ਕੀਤੀ ਜਾ ਰਹੀ ਹੈ ਤਾਂ ਜੋ ਦੋਵਾਂ ਨੂੰ ਨਹਿਰ ਵਿੱਚੋਂ ਬਾਹਰ ਕੱਢਿਆ ਜਾ ਸਕੇ। ਇਸ ਮੌਕੇ ਉਕਤ ਇੱਕ ਨੌਜਵਾਨ ਦੇ ਮਾਮੇ ਨੇ ਦੱਸਿਆ ਕਿ ਉਹਨਾਂ ਦਾ ਭਾਣਜਾ ਆਪਣੇ ਸਾਲੇ ਸਮੇਤ ਉਹਨਾਂ ਦੇ ਘਰ ਪ੍ਰੋਗਰਾਮ ਵਿੱਚ ਆਏ ਹੋਏ ਸੀ, ਜੋ ਬੀਤੇ ਕੱਲ੍ਹ ਇੱਥੇ ਪਹੁੰਚੇ ਸਨ ਅਤੇ ਅੱਜ ਸਵੇਰੇ 11:50 ਮਿੰਟ ਤੇ ਉਹ ਭਾਖੜਾ ਨਹਿਰ ਵਿੱਚ ਨਹਾਉਣ ਲਈ ਆਏ ਸਨ। ਅਚਾਨਕ ਇੱਕ ਨੌਜਵਾਨ ਦਾ ਪੈਰ ਫਿਸਲ ਗਿਆ ਅਤੇ ਦੂਸਰਾ ਉਸ ਨੂੰ ਬਚਾਉਣ ਗਿਆ ਤਾਂ ਦੋਵੇਂ ਨਹਿਰ ਵਿੱਚ ਡੁੱਬ ਗਏ। ਇਸ ਮੌਕੇ ਉਹਨਾਂ ਕਿਹਾ ਕਿ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਉਕਤ ਨੌਜਵਾਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਤਸਵੀਰਾਂ ਅਤੇ ਇਸ ਮੌਕੇ ਕੀ ਕਿਹਾ ਉਕਤ ਡੁੱਬੇ ਨੌਜਵਾਨ ਦੇ ਮਾਮਾ ਨੇ ਅਤੇ ਥਾਣਾ ਮੁਖੀ ਜਤਨ ਕਪੂਰ ਨੇ।
ਮੇਰਾ ਨਾਮ ਕਮਲਜੀਤ ਜੀ।
ਇਹ ਭਾਜੀ, ਕੀ ਗੱਲ ਹੋਈ ਜਿਹੜੀ ਹੋਈ ਹੈ ਜੀ?
ਭਾਈ, ਇਹ ਸਾਡੇ ਪ੍ਰੋਗਰਾਮ ਸੀ ਬਾਬੇ ਜਗਰਾਤਾ ਕੀਤਾ ਬਾਬੇ ਦੇ।
ਅੱਛਾ ਜੀ।
ਭਾਈ, ਫਿਰ ਨਿਆਣੇ ਨਾਲ ਘਰਾਂ ਪਾਣੀ ਨਹੀਂ ਹੁੰਦਾ, ਨਿਆਣੇ ਫਿਰ ਨਹਾਉਣ ਆ ਗਏ ਇੱਧਰ।
ਠੀਕ ਹੈ ਜੀ।
ਨਾਲੇ ਮੋਟਰਸਾਈਕਲ ਧੋਣ ਤੇ ਫਿਰ ਉਹ ਨਹਿਰ 'ਚ ਇੱਕ ਮੁੰਡਾ ਡਿੱਗਿਆ, ਫਿਰ ਭਾਣਜੇ ਨੇ ਫੜਨ ਲੱਗਿਆ, ਉਹਨੇ ਫਿਰ ਉਹ ਵੀ ਨਾਲ ਜੱਫੀ ਪਾ ਲਈ ਉਹਨੇ ਤੇ ਡੁੱਬ ਗਿਆ।
ਇਹ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਹੈ, ਦੋ ਨੌਜਵਾਨ ਇੱਥੇ ਰਿਸ਼ਤੇਦਾਰੀ 'ਚ ਆਏ ਹੋਏ ਸੀਗੇ ਬੁੰਗਾ ਸਾਹਿਬ। ਉਹ ਇੱਥੇ ਨਹਾਉਂਦੇ ਹੋਏ ਇੱਥੇ ਕਿਸੇ ਦਾ ਪੈਰ ਸਲਿੱਪ ਹੋ ਗਿਆ ਬਾਈ ਚਾਂਸ ਤੇ ਦੂਜਾ ਉਹਨੂੰ ਬਚਾਉਣ ਲਈ ਅੰਦਰ ਗਿਆ ਤਾਂ ਦੋਨੋਂ ਨਹਿਰ ਦੇ ਵਿੱਚ ਡੁੱਬ ਗਏ। ਸੋ ਗੋਤਾਖੋਰਾਂ ਦੀ ਹੈਲਪ ਨਾਲ ਅੱਗੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਢਾਉਣ ਦੀ।